ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਲਓ ਜੀ, ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ ਮਲਕੀਤ ਕੰਬਾਈਨ ਵਿਕਾਊ ਆ ਜੀ। ਦੋ ਹਜ਼ਾਰ ਬਾਈ ਮਾਡਲ ਮਸ਼ੀਨ ਆ, ਵਧੀਆ ਸਾਫ਼ ਕੰਡੀਸ਼ਨ 'ਚ ਸਾਰੀ ਮਸ਼ੀਨ, ਡਿਸਪੋਜ਼ਲ ਇੰਜਨ ਦੇ ਨਾਲ ਆ ਮਸ਼ੀਨ। ਕੈਬਨ ਬੰਪਰ ਤੁਸੀਂ ਦੇਖ ਹੀ ਲਿਆ, ਵਧੀਆ ਸਾਫ਼ ਕੰਡੀਸ਼ਨ 'ਚ ਆ। ਫੀਡਰ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਪਈ ਆ। ਟਾਇਰ ਵਧੀਆ ਪਏ ਨੇ ਸਾਫ਼ ਮਸ਼ੀਨ ਦੇ। ਠੀਕ ਹੈ ਜੀ, ਪੌੜੀ ਦੇਖ ਸਕਦੇ ਹੋਗੇ। ਵੀਡੀਓ ਨੂੰ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਟਾਇਰਾਂ ਦੀ ਕੰਡੀਸ਼ਨ, ਸਾਈਡਾਂ ਤੋਂ ਐਲੀਵੇਟਰ ਦੇਖ ਸਕਦੇ ਹੋ, ਡੀਜ਼ਲ ਟੈਂਕ, ਏਅਰ ਟੈਂਕ ਸਾਰਾ ਵਧੀਆ ਸਾਫ਼ ਪਿਆ। ਆਊਟਰ ਪਾਈਪ ਦੇਖ ਸਕਦੇ ਹੋ, ਪੌੜੀ, ਚੇਂਜਰ, ਫਲੈਟ ਵਗੈਰਾ ਦੀ ਕੰਡੀਸ਼ਨ ਸਾਰੀ ਵਧੀਆ ਸਾਫ਼ ਆ। ਟੂਲ ਬਾਕਸ ਦੀ ਕੰਡੀਸ਼ਨ ਦੇਖ ਸਕਦੇ ਹੋ। ਅਗਲੇ ਪਿਛਲੇ ਟਾਇਰ ਮਸ਼ੀਨ ਦੇ ਵਧੀਆ ਸਾਫ਼ ਪਏ ਨੇ। ਸਤਾਰਾਂ ਲੱਖ ਰੁਪਏ ਦੀ ਬਾਈ ਹੋਰਾਂ ਵੱਲੋਂ ਡਿਮਾਂਡ ਆ ਜੀ, ਬਾਕੀ ਮੌਕੇ ਤੇ ਬਣਦਾ ਮਾਣ ਤਾਣ ਹੋ ਜਾਊਗਾ। ਕਿਸੇ ਵੀਰ ਨੇ ਮਸ਼ੀਨ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਆ, ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂ, ਉੱਥੋਂ ਨੰਬਰ ਲੈ ਕੇ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਇੰਜਨ ਵਗੈਰਾ ਸਾਰਾ ਤੁਸੀਂ ਦੇਖ ਸਕਦੇ ਹੋ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ। ਡਿਸਪੋਜ਼ਲ ਇੰਜਨ ਆ ਜੀ, ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿੱਥੇ ਵੀ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਅੱਗੇ ਤੁਸੀਂ ਕਟਰ ਦੀ ਕੰਡੀਸ਼ਨ ਦੇਖ ਸਕਦੇ ਹੋਗੇ, ਪੰਜ ਪਾਈਪਾਂ ਵਾਲੀ ਰੀਲ, ਔਗਰ ਵਗੈਰਾ ਸਾਰਾ ਵਧੀਆ ਸਾਫ਼ ਆ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਸਾਰਾ ਬਿਲਕੁਲ ਓਰੀਜਨਲ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਠੀਕ ਹੈ, ਸਤਾਰਾਂ ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਬਣਦਾ ਮਾਣ ਤਾਣ ਹੋ ਜੂਗਾ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।